ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ, ਕ੍ਰਾਈਮ ਸੀਨ ਰੈਡੀ ਹੈ, ਇਨਵੈਸਟੀਗੇਸ਼ਨ ਪੂਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸਦੇ ਹਾਂ ਕਿ ਇਸ ਤੋਂ ਪਹਿਲਾਂ ਫਤਿਹਗੜ੍ਹ ਚੂੜੀਆਂ ਰੋਡ ਤੇ ਚੌਂਕੀ ਦੇ ਵਿੱਚ ਇੱਕ ਹਮਲਾ ਜਿਹੜਾ ਹੈ ਚੌਂਕੀ ਦੇ ਬਾਹਰ ਕੀਤਾ ਗਿਆ ਸੀ, ਜਿਸ ਦੇ ਚੱਲਦੇ ਕੁਝ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਵਿੱਚ ਤਿੰਨ ਦੋਸ਼ੀ ਜਿਨ੍ਹਾਂ ਨੂੰ ਇੱਥੇ ਕੁਝ ਇਨਵੈਸਟੀਗੇਸ਼ਨ ਕਰਨ ਦੇ ਲਈ ਲਿਆਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁਝ ਅਸਲਾ ਹੋ ਸਕਦਾ ਹੈ, ਜਿਸ ਦੀ ਬਰਾਮਦਗੀ ਲਈ ਇੱਥੇ ਲਿਆਇਆ ਗਿਆ ਹੈ। ਜਗ੍ਹਾ ਵੀ ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਏਅਰਪੋਰਟ ਰੋਡ ਦੇ ਲੀ ਮੈਰੀਡੀਅਨ ਹੋਟਲ ਦੀ ਬੈਕ ਸਾਈਡ ਦੇ ਵਿੱਚ ਜਿਹੜਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਆ ਦੋਸ਼ੀਆਂ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕ੍ਰਾਸ ਫਾਇਰਿੰਗ ਹੁੰਦੀ ਹੈ ਤੇ ਕ੍ਰਾਸ ਫਾਇਰਿੰਗ ਦੌਰਾਨ ਜਿਹੜਾ ਇੱਕ ਦੋਸ਼ੀ ਜਿਹੜਾ ਜ਼ਖਮੀ ਹੋ ਜਾਂਦਾ, ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਨਵੈਸਟੀਗੇਸ਼ਨ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮ ਵੀ ਇੱਥੇ ਪਹੁੰਚ ਚੁੱਕੀ ਹੈ ਤੇ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਮਾਮਲਾ ਪੁਲਿਸ ਚੌਂਕੀ ਦੇ ਹੋਏ ਇੱਕ ਹਮਲੇ ਦਾ ਸੀ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਕੁਝ ਧਮਾਕੇਦਾਰ ਚੀਜ਼ ਨਾਲ ਉੱਥੇ ਅਟੈਕ ਕੀਤਾ ਗਿਆ ਸੀ, ਜਿਸ ਤੋਂ ਬਾਅਦ ਦੋਸ਼ੀਆਂ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿੱਤਾ ਗਿਆ ਸੀ ਤੇ ਜਾਂਚ ਦੌਰਾਨ ਇੱਥੇ ਕੁਝ ਇਨਵੈਸਟੀਗੇਸ਼ਨ ਦੇ ਲਈ ਲਿਆਇਆ ਗਿਆ। ਤਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਦਾ ਸਮਾਂ ਸੀ, ਜਿੱਥੇ ਕਿ ਇਨਵੈਸਟੀਗੇਸ਼ਨ ਲਈ ਦੋਸ਼ੀਆਂ ਨੂੰ ਲਿਆਇਆ ਗਿਆ ਸੀ। ਉਹਨਾਂ ਵਿੱਚੋਂ ਭੱਜਣ ਦੀ ਫਿਰਾਕ ਕਰਨ ਦੀ ਕੋਸ਼ਿਸ਼ ਦੇ ਵਿੱਚ ਅਤੇ ਪੁਲਿਸ ਵਿੱਚ ਦੱਸਿਆ ਜਾ ਰਿਹਾ ਪੁਲਿਸ ਵੱਲ ਵੀ ਹਮਲਾ ਕੀਤਾ ਗਿਆ, ਜਿਸ ਕਰਕੇ ਕ੍ਰਾਸ ਫਾਇਰਿੰਗ ਹੁੰਦੀ ਹੈ। ਫਾਇਰਿੰਗ ਦੌਰਾਨ ਜਿਹੜਾ ਹੈ ਇੱਕ ਦੋਸ਼ੀ ਜ਼ਖਮੀ ਹੋ ਜਾਂਦਾ ਹੈ। ਟੀਮਾਂ ਜਿਹੜੀਆਂ ਉਹ ਜਾਂਚ ਕਰ ਰਹੀਆਂ ਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਆ। ਇਸ ਦੇ ਨਾਲ ਨਾਲ ਹੋਰ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਕ੍ਰਾਈਮ ਸੀਨ ਹੋਇਆ, ਕਿਸ ਤਰ੍ਹਾਂ ਜਿਹੜਾ ਕਿ ਇਹ ਦੋਸ਼ੀ ਜਿਹੜੇ ਆ ਪੁਲਿਸ ਦੇ ਨਾਲ ਜਿਹੜੇ ਆਏ ਸੀ, ਜਿੱਥੇ ਕਿ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ। ਦੱਸਿਆ ਜਾ ਰਿਹਾ ਕਿ ਇੱਥੇ ਕਿਸੇ ਅਸਲਾ ਜਾਂ ਫਿਰ ਉਹਨਾਂ ਵੱਲੋਂ ਲੁਕਾਈ ਗਈ ਕਿਸੇ ਚੀਜ਼ ਤੇ ਇਸ ਕੇਸ ਨਾਲ ਜੁੜੀ ਅਹਿਮ ਜਾਣਕਾਰੀ ਲਈ ਇੱਥੇ ਜਿਹੜੀ ਹੈ ਪੁਲਿਸ ਟੀਮ ਵੱਲੋਂ ਉਹਨਾਂ ਨੂੰ ਲਿਆਇਆ ਜਾਂਦਾ ਹੈ। ਇਨਵੈਸਟੀਗੇਸ਼ਨ ਦੌਰਾਨ ਜਿਹੜਾ ਕਿ ਇਹ ਘਟਨਾਕ੍ਰਮ ਨੂੰ ਅੰਜਾਮ ਦੇ ਦਿੰਦੇ ਆ ਦੋਸ਼ੀ, ਜਿਸ ਕਰਕੇ ਪੁਲਿਸ ਨੂੰ ਵੀ ਫਾਇਰਿੰਗ ਕਰਨੀ ਪੈਂਦੀ ਹੈ, ਗੋਲੀਆਂ ਚੱਲਦੀਆਂ ਹਨ। ਤੇ ਅੰਮ੍ਰਿਤਸਰ ਵਿੱਚ ਜਿਹੜੀ ਆ ਹੁਣ ਤੁਸੀਂ ਦੇਖ ਸਕਦੇ ਹੋ ਸਾਰੇ ਆਲਾ ਅਧਿਕਾਰੀ ਜਿਹੜੇ ਪੁਲਿਸ ਦੇ ਪਹੁੰਚ ਚੁੱਕੇ ਹਨ, ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਜਲਦ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੀ ਮੌਕੇ ਤੇ ਪਹੁੰਚ ਰਹੇ ਹਨ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚ ਚੁੱਕੇ ਹਨ, ਜਿਨ੍ਹਾਂ ਵੱਲੋਂ ਜਿਹੜੀ ਕਿ ਤਫਤੀਸ਼ ਕੀਤੀ ਜਾ ਰਹੀ ਹੈ, ਅਫਸਰਾਂ ਨਾਲ ਜਿਹੜੀ ਕਿ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਹਾਲਾਤ ਬਣੇ ਆ, ਕਿਸ ਤਰ੍ਹਾਂ ਜਿਹੜਾ ਐਨਕਾਊਂਟਰ ਕੀਤਾ ਗਿਆ ਸੀ। ਇਸ ਵੇਲੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚ ਚੁੱਕੇ ਹਨ। ਤਕਰੀਬਨ ਸਵਾ ਬਾਰਾਂ ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਇੱਥੇ ਘਟਨਾਕ੍ਰਮ ਜਿਹੜਾ ਕਿ ਪੁਲਿਸ ਵੱਲੋਂ ਐਨਕਾਊਂਟਰ ਕੀਤੇ ਨੂੰ ਤਕਰੀਬਨ ਇੱਕ ਘੰਟਾ ਬੀਤ ਚੁੱਕਿਆ ਹੈ। ਫੋਰੈਂਸਿਕ ਟੀਮ ਵੀ ਇੱਥੇ ਮੌਕੇ ਤੇ ਹਨ। ਮੌਕੇ ਤੇ ਜਿਹੜੇ ਆ ਪੁਲਿਸ ਦੇ ਆਲਾ ਅਧਿਕਾਰੀ ਸਾਰੇ ਪਹੁੰਚੇ ਹੋਏ ਹਨ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਜਿਹੜੀ ਕਿ ਅਧਿਕਾਰੀਆਂ ਨਾਲ ਜਿਹੜੀ ਕਿ ਇਨਫੋਰਮੇਸ਼ਨ ਲਿੱਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਇਹ ਸੀਨ ਬਣਿਆ ਤੇ ਜਿਹੜੇ ਕਿ ਜਾਇਜ਼ਾ ਵੀ ਕੀਤਾ ਜਾ ਰਿਹਾ ਹੈ ਕਿ ਜਿੱਥੇ ਕਿ ਐਨਕਾਊਂਟਰ ਹੁੰਦਾ। ਦੱਸਿਆ ਜਾਂਦਾ ਤਿੰਨ ਦੋਸ਼ੀ ਜਿਹੜੇ ਤਿੰਨ ਦੋਸ਼ੀ ਪੁਲਿਸ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਜਿਨ੍ਹਾਂ ਉੱਤੇ ਪੁਲਿਸ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਦੋ ਦੋਸ਼ੀਆਂ ਨੂੰ ਗੋਲੀ ਲੱਗਦੀ ਹੈ ਅਤੇ ਇੱਕ ਭੱਜਣ ਕਰਕੇ ਜਿਸ ਦੇ ਗੋ- ਪੈਰ ਦੇ ਉੱਤੇ ਫ੍ਰੈਕਚਰ ਹੋ ਜਾਂਦਾ ਹੈ।
ਸਾਡੇ ਕੋਲ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ ਸੀਗਾ, ਉਹਦੇ 'ਚ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਉਹਨਾਂ ਨੂੰ ਆਪਾਂ ਸਮਝ ਸਕਦੇ ਹਾਂ ਕਿ ਟੈਰਰਿਸਟ ਮੋਡਿਊਲ ਇੱਕ ਬਹੁਤ ਵੱਡਾ ਬਸਟ ਕੀਤਾ ਗਿਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਤਿੰਨ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ, ਉਹਨਾਂ 'ਚ ਇੱਕ ਲਵ ਲਵਪ੍ਰੀਤ ਹੈ, ਕਰਨਦੀਪ ਹੈ ਔਰ ਬੂਟਾ ਸਿੰਘ ਹੈ। ਦੋ ਜਣੇ ਜਗਦੇਵ ਕਲਾਂ ਦੇ ਹੈ, ਇੱਕ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਹੈ ਮੁਕਾਮ, ਉੱਥੋਂ ਦਾ ਬੂਟਾ ਸਿੰਘ। ਇਹਨਾਂ ਦੇ ਅ, ਜਿਹੜੀ ਅ, ਗ੍ਰਿਫਤਾਰੀ ਜਿਹੜੀ ਉਹਦੇ ਨਾਲ ਇਹ ਪੂਰੇ ਦਾ ਪੂਰਾ ਟੈਰਰਿਸਟ ਮੋਡਿਊਲ ਜਿਹੜਾ ਬਸਟ ਕੀਤਾ ਗਿਆ। ਇਹਨਾਂ ਤੋਂ ਇੱਕ A K ਸੰਤਾਲੀ ਰਾਈਫਲ ਔਰ ਇੱਕ ਗਲੌਕ ਪੁਆਇੰਟ ਤਿੰਨ ਜ਼ੀਰੋ ਪਿਸਟਲ ਔਰ ਪੁਆਇੰਟ ਤਿੰਨ ਦੋ ਬੋਰ ਦਾ ਇੱਕ ਹੋਰ ਪਿਸਟਲ, ਇਹ ਤਿੰਨਾਂ ਤੋਂ ਅਲੱਗ-ਅਲੱਗ ਬਰਾਮਦ ਕੀਤਾ ਗਿਆ। ਔਰ ਇਹ ਜਿਹੜਾ ਸਾਰਾ ਕੰਮ ਚਲਾ ਰਹੇ ਸੀ ਬਾਹਰ ਬੈਠੇ ਜਿਹੜੇ ਗੈਂਗਸਟਰ ਓਬਲੀਕ ਟੈਰਰਿਸਟ ਆਪਾਂ ਕਹਿ ਸਕਦੇ ਹਾਂ, ਹੈਪੀ ਪਾਸੀਆਂ ਨਾਲ ਲਿੰਕ ਇਹਨਾਂ ਦੇ ਸਾਹਮਣੇ ਆਏ ਆ, ਉਹਦੇ ਇਸ਼ਾਰਿਆਂ ਦੇ ਉੱਤੇ ਕੰਮ ਕਰ ਰਹੇ ਸੀ। ਔਰ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਕਿ ਡਰੋਨ ਰਾਹੀਂ ਇਹ ਸਮਾਨ ਆਇਆ ਸੀ ਤੇ ਇਹਨਾਂ ਤੱਕ ਪਹੁੰਚਾਇਆ ਗਿਆ, ਵਿੱਚ ਕੱਟ ਆਊਟ ਰੱਖੇ ਗਏ ਔਰ ਵੱਖ-ਵੱਖ ਜਗ੍ਹਾ ਤੇ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪੈਸੇ ਦੇ ਲਾਲਚ ਦੇ ਨਾਲ ਚਲਾਇਆ ਜਾ ਰਿਹਾ ਸੀਗਾ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਜਿਹੜਾ ਬੂਟਾ ਸਿੰਘ ਹੈ, ਇਹਦੇ ਇਹਦਾ ਭਰਾ ਦੁਬਈ 'ਚ ਹੈਪੀ ਪਾਸੀਆਂ ਦੇ ਨਾਲ ਰਹਿੰਦਾ ਸੀ ਔਰ ਉਸ ਤੋਂ ਬਾਅਦ ਇਹ ਐਸਟੈਬਲਿਸ਼ ਕੀਤੇ ਨੇ ਕੰਟੈਕਟਸ। ਉਸ ਤੋਂ ਬਾਅਦ ਜਿਹੜੇ ਲਵਪ੍ਰੀਤ ਤੇ ਦੂਜਾ ਕਰਮਦੀਪ ਹੈ, ਇਹਨਾਂ ਨੂੰ ਵੀ ਬੂਟਾ ਸਿੰਘ ਨੇ ਹੀ ਇੰਟਰੋਡਿਊਸ ਕਰਾਇਆ। ਸੋ ਇਹਦੇ 'ਚ ਜਦੋਂ ਅੱਜ ਇਹਨਾਂ ਤੋਂ ਬਰਾਮਦਗੀ ਕਰਕੇ ਲੈ ਕੇ ਆ ਰਹੇ ਸੀ ਅੱਜ ਜਗਦੇਵ ਕਲਾਂ ਤੋਂ, ਤਾਂ ਰਸਤੇ 'ਚ ਇਹਨਾਂ ਨੇ ਕਿਹਾ ਕਿ ਅਸੀਂ ਮ, ਸਾਨੂੰ ਪ੍ਰੋਬਲਮ ਆ ਰਹੀ ਹੈ ਸਾਹ ਦੀ ਤੇ ਹੋਰ ਚੀਜ਼ਾਂ, ਕਈ ਗੱਲਾਂ ਇਹਨਾਂ ਨੇ ਕੀਤੀਆਂ ਪੁਲਿਸ ਪਾਰਟੀ ਨੇ। ਜਦੋਂ ਇੱਥੇ ਗੱਡੀ ਰੋਕੀ ਤਾਂ ਇਹਨਾਂ ਚੋਂ ਇੱਕ ਬੰਦੇ ਨੇ ਜਿਹੜਾ ਪਿਸਟਲ ਖੋਹ ਲਿਆ, ਗੁਰਜੀਤ ਸਿੰਘ ਏਐਸਆਈ ਜਿਹੜਾ ਸਦਰ ਦਾ ਸਾਡਾ, ਔਰ ਉਹ ਖੋਹ ਕੇ ਇੱਕ ਫਾਇਰ ਕੀਤਾ। ਉਨੀ ਦੇਰ ਨੂੰ ਓਵਰਪਾਵਰ ਕਰ ਲਿਆ ਤੇ ਉਨੀ ਦੇਰ ਨੂੰ ਬਰਜਿੰ- ਅਹ ਜਿਹੜਾ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ ਨੇ ਤੇ ਹਰਿੰਦਰ ਐਸਐਚਓ ਸਦਰ, ਇਹਨਾਂ ਨੇ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਦੇ ਵਿੱਚ ਔਰ ਇਹਨਾਂ ਦੋਨਾਂ ਦੇ ਜਿਹੜੀ ਉਹ ਗੋਲੀ ਲੱਗੀ, ਇਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ। ਔਰ ਜਿਹੜਾ ਅ, ਆਪਣੇ ਬਰਾਮਦਗੀ ਹੈ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਔਰ ਇਹਦੀ ਮੁੱਢਲੀ ਪੁੱਛਗਿੱਛ 'ਚ ਇਹ ਵੀ ਗੱਲ ਆਇਆ ਕਿ ਫਤਿਹਗੜ੍ਹ ਚੂੜੀਆਂ ਜਿਹੜਾ ਤਿੰਨ ਤਰੀਕ ਨੂੰ ਇੱਕ ਆਵਾਜ਼ ਆਈ ਸੀ, ਆਪਾਂ ਨੂੰ ਗੱਲ ਪਤਾ ਲੱਗੀ ਸੀ। ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਸਾਨੂੰ ਬੰਨ੍ਹ ਕੇ ਇੱਕ ਥੈਲਾ ਟਾਈਪ ਚੀਜ਼ ਦਿੱਤੀ ਗਈ ਸੀਗੀ, ਤਾਂ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਕਿਸੇ ਸਰਫੇਸ ਨਾਲ ਚੀਜ਼ ਟਕਰਾਏਗੀ ਤਾਂ ਬਹੁਤ ਵੱਡੀ ਆਵਾਜ਼ ਆਏਗੀ, ਜਿਹਦੇ ਨਾਲ ਕਿ ਸਨਸਨੀ ਫੈਲੇਗੀ। ਸੋ ਉਹ ਵੀ ਚੀਜ਼ ਜਿਹੜੀ ਸਾਡੀ ਕਲੀਅਰ ਹੋ ਗਈ ਇਹਨਾਂ ਨਾਲ। ਮੋਟਰਸਾਈਕਲ ਜਿਹੜਾ ਉਸ ਕ੍ਰਾਈਮ 'ਚ ਵੀ ਯੂਜ਼ ਹੋਇਆ, ਵੈਸੇ ਵੀ ਇਹ ਯੂਜ਼ ਕਰ ਰਹੇ ਸੀ, ਉਹ ਵੀ ਅ, ਜਿਹੜਾ ਇਨਸੀਡੈਂਟ ਸਾਰਾ ਕਲੀਅਰ ਹੋਇਆ। ਬਾਕੀ ਹੁਣ ਪੁੱਛਗਿੱਛ ਜਾਰੀ ਹੈ, ਇਹਨਾਂ ਦਾ ਲੰਬਾ ਰਿਮਾਂਡ ਲਿਆ ਸੀ ਔਰ ਉਹਦੇ 'ਚ ਅੱਗੇ ਕਾਰਵਾਈ ਕਰਕੇ ਤੁਹਾਡੇ ਨਾਲ ਸਾਰੀ ਗੱਲ ਆਪਾਂ ਸ਼ੇਅਰ ਕਰਾਂਗੇ।
ਸਰ,
ਸਰ, ਉਸ
ਸਰ, ਸਾਡੀ ਪੁਲਿਸ ਸਰ ਸਾਡੀ ਪੁਲਿਸ
ਪਰਚੇ ਪਰਚੇ ਹੈਗੇ ਪਹਿਲੇ? ਕਿੱਥੇ ਕਿੱਥੇ ਪਰਚੇ ਹੈ, ਕਾਦੇ ਕਾਦੇ ਪਰਚੇ ਹੈਗੇ?
ਦੇਖੋ, ਲਵਪ੍ਰੀਤ ਦੇ ਖਿਲਾਫ ਐਨਡੀਪੀਐਸ ਦਾ ਇੱਕ ਪਰਚਾ ਹੈਗਾ, ਅ, ਉਹਦੇ ਨਾਲ ਇੱਕ ਹੋਰ ਸਾਥੀ ਵੀ ਸੀ। ਬਾਕੀ ਦੋਵਾਂ ਦੇ ਖਿਲਾਫ ਅਜੇ ਪਰਚੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਇਹਦੇ 'ਚ ਜਿਹੜਾ ਯੂਏਪੀਏ ਐਕਟ ਵੀ ਲੱਗਿਆ, ਹੋਰ ਵੀ ਅ, ਜਿਹੜੇ ਅੱਜ ਵਾਲਾ ਇਹਦੇ ਸਨੈਚਿੰਗ ਵੀ, ਤਿੰਨ ਸੌ ਸੱਤ ਪੁਲਿਸ ਪਾਰਟੀ ਤੇ ਹਮਲਾ ਕਰਨਾ, ਉਹ ਸਾਰੀਆਂ ਚੀਜ਼ਾਂ ਹੋਈਆਂ। ਪਰ ਅਜੇ ਟੂ ਅਰਲੀ ਹੈ ਕਿਉਂਕਿ ਬਹੁਤ ਡੀਪ ਰੂਟਡ ਸਾਡਾ ਮੋਡਿਊਲ ਹੈ, ਟੈਰਰ ਮੋਡਿਊਲ। ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ ਉਸ ਵੇਲੇ
ਸਰ ਸਾਡੀ ਪੁਲਿਸ ਪਾਰਟੀ ਸਰ ਸੁਰੱਖਿਅਤ ਹੈ, ਸਾਰੀ ਸੇਫ ਹੈ?
ਹਾਂਜੀ, ਉਹ ਸੇਫ ਨੇ, ਪ੍ਰਮਾਤਮਾ ਦੀ ਮਿਹਰ ਰਹੀ, ਉਹਨਾਂ ਦੇ ਨਹੀਂ ਕੋਈ ਇਹੋ ਜਿਹਾ ਹੋਇਆ, ਪਰ ਫਾਇਰ ਜ਼ਰੂਰ ਹੋਇਆ ਉਹਨਾਂ ਵੱਲ ਵੀ ਤਾਂ, ਬਟ ਅਦਰਵਾਈਜ਼ ਠੀਕ ਨੇ।
ਸਰ, ਇਹ ਕਿੰਨੇ ਕੁ ਪਰਚੇ ਪੁਰਾਣੇ ਇਹਨਾਂ ਤੇ ਨੇ? ਜਿਸ ਤਰ੍ਹਾਂ ਹੈਪੀ ਪੱਚੀਆਂ ਕੋਲੋਂ ਟ੍ਰੇਨਿੰਗ ਲੈ ਕੇ ਆਇਆ ਸੀ ਜੀ ਇਹ?
ਟ੍ਰੇਨਿੰਗ ਵਾਲੀ ਗੱਲ ਕੋਈ ਅਜੇ ਨਹੀਂ ਸਾਹਮਣੇ ਆਈ। ਦੇਖੋ, ਅਹ ਇਹ ਤਾਂ ਮਤਲਬ ਇਹਨਾਂ ਦਾ ਲਿੰਕ ਐਸਟੈਬਲਿਸ਼ ਹੋਇਆ, ਕਮਿਊਨੀਕੇਸ਼ਨ ਹੈਗੀ ਹੈ, ਉਹਦੇ ਕਰਕੇ ਹੀ ਸਾਰਾ ਇਹ ਜਿਹੜਾ ਅੱਗੇ ਤੋਂ ਅੱਗੇ ਚਲਾ ਰਹੇ। ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਨਵੇਂ ਸਾਡੇ ਯੂਥ ਨੇ, ਮੈਂ ਤੁਹਾਡੇ ਰਾਹੀਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਐਵੇਂ ਛੋਟੇ ਜਿਹੇ ਲਾਲਚ ਪਿੱਛੇ ਆਪਣੀ ਲਾਈਫ ਖਰਾਬ ਕਰ ਲੈਂਦੇ ਆ ਔਰ ਇਹੋ ਜਿਹੇ ਕੰਮਾਂ 'ਚ, ਬਹਿਕਾਵਿਆਂ 'ਚ ਆ ਕੇ ਇਹੋ ਜਿਹੇ ਕੰਮ ਕਰਦੇ ਆ। ਇਹਨਾਂ ਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਕਿ ਉਹ ਸਾਰੇ ਬੈਠੇ ਲੋਕ ਇਹਨਾਂ ਨੂੰ ਯੂਜ਼ ਕਰ ਰਹੇ।
ਅੱਛਾ ਸਰ, ਉਸ ਤੋਂ ਕਿਹਾ ਗਿਆ ਸੀ ਕਿ ਅਫਵਾਹ ਹੈ ਦਾ ਬਲਾਸਟ ਨਹੀਂ ਹੈ, ਕਿ ਉਸ ਵੇਲੇ ਜਦੋਂ ਤੁਸੀਂ ਆਏ ਸੀ ਕਿਹਾ ਗਿਆ ਸੀ, ਤੇ ਉਹਦੇ ਵਿੱਚ ਫਿਰ ਕੀ ਤਸਦੀਕ ਹੋਇਆ ਇਹਦੇ ਵਿੱਚ?
ਉਹ ਇਹੀ ਕਹਿੰਦੇ ਅਸੀਂ ਕੋਈ ਦੇਖਿਆ ਨਹੀਂ, ਇਹਨਾਂ ਨੂੰ ਇੱਕ ਬੰਨ੍ਹ ਕੇ ਚੀਜ਼ ਜੀ ਦਿੱਤੀ ਗਈ ਸੀ। ਉਹ ਕਹਿੰਦਾ ਵੀ ਤੁਸੀਂ ਇਸ ਜਿੱਥੇ ਵੀ ਗਿਰੇਗੀ ਚੀਜ਼ ਉੱਥੇ ਬਹੁਤ ਵੱਡੀ ਆਵਾਜ਼ ਆਏਗੀ, ਜੋ ਇਹਨਾਂ ਨੂੰ ਦੱਸਿਆ ਗਿਆ। ਅਜੇ ਹੋਰ ਇਹਨਾਂ ਦੀ ਪੁੱਛਗਿੱਛ ਅਸੀਂ ਕਰਾਂਗੇ, ਉਹਦੇ 'ਚ ਆਪਾਂ ਮ, ਹੋਰ ਤੁਹਾਡੇ ਨਾਲ ਖੁਲਾਸੇ ਕੱਲ ਫੇਰ ਆਪਾਂ ਪੀਸੀ
ਹੁਣ ਸਰ, ਤਿੰਨ
ਸਰ, ਇਹਦੀ ਸਰ
ਪੀਸੀ ਵੀ।
ਤਿੰਨ ਤਿੰਨ ਏ ਕੇ ਸੰਤਾਲੀ ਮਿਲੀ ਹੈ ਤਿੰਨ।
ਗ੍ਰਿਫਤਾਰੀ ਸਰ ਕਿਸ ਇਲਾਕੇ ਤੋਂ ਹੋਈ ਸੀ?
ਇੱਕ ਇੱਕ ਏ ਸੰਤਾਲੀ ਜੀ, ਇੱਕ ਗਲੌਕ ਪਿਸਟਲ ਹੈ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਔਰ ਇੱਕ ਪੁਆਇੰਟ ਤਿੰਨ ਦੋ ਬੋਰ ਦਾ ਪਿਸਟਲ ਹੈ।
ਅੱਛਾ ਸਰ, ਏ ਕੇ ਸੰਤਾਲੀ
ਸਰ, ਇਹਨਾਂ ਦੀ ਗਿਰ- ਗ੍ਰਿਫਤਾਰੀ ਸਰ ਕਿਸ ਇਲਾਕੇ ਤੋਂ ਹੋਈ ਸੀ ਇਹਨਾਂ ਦੀ? ਸਰ, ਇਹਨਾਂ ਦੀ ਸਰ ਗ੍ਰਿਫਤਾਰੀ ਹਿਰਾਸਤ ਸਰ ਕਿਸ ਇਲਾਕੇ ਤੋਂ ਕੀਤਾ ਸੀਗਾ ਤੁਸੀਂ?
ਹਾਂਜੀ, ਮੈਂ ਤੁਹਾਨੂੰ ਦੱਸਿਆ ਨਾ, ਇਹ ਤਾਂ ਜਗਦੇਵ ਕਲਾਂ ਤੋਂ ਹੀ ਆ ਰਹੇ ਸੀ ਤੇ ਉਹ ਆਪਣਾ ਉਹਦਾ ਪਿੰਡ ਜਿਹੜਾ ਮਹਿ ਮੁਕਾਮ ਮੁਕਾਮ ਪਿੰਡ ਜਿਹੜਾ ਅਜਨਾਲਾ ਤਹਿਸੀਲ 'ਚ, ਉਹ ਸਾਰੇ ਅਮ- ਦਿਹਾਤੀ ਅੰਮ੍ਰਿਤਸਰ ਦੇ ਹੀ ਰਹਿਣ, ਰੂਰਲ ਦੇ ਏਰੀਏ ਦੇ ਰਿਹਾਇਸ਼ੀ ਨੇ।
ਮੁਕਾਮ ਮੁਕਾਮ।
ਇਹ ਅਸੀਂ ਸਾਰੀ ਬਾਕੀ ਆਪਾਂ ਕੱਲ ਨੂੰ, ਕਿਉਂਕਿ ਅ, ਬਾਕੀ ਵੀ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਨੂੰ ਵੀ ਬਰੀਫ ਕਰਨਾ, ਕੱਲ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਇਹਦੇ, ਪਰ ਤੁਹਾਡੇ ਨਾਲ ਇੱਕ ਵਾਰ ਗੱਲ ਕਰਨੀ ਬੜੀ ਜ਼ਰੂਰੀ ਸੀ ਕਿਉਂਕਿ ਮੌਕੇ ਦੇ ਉੱਤੇ ਸਾਰੀ ਚੀਜ਼ ਤੁਸੀਂ ਇੱਕ ਵਾਰ ਆਪ ਵੀ ਦੇਖਣਾ ਚਾਹੋਗੇ, ਤੇ ਇਸ ਕਰਕੇ ਮੈਂ ਅਸੀਂ ਆ ਕੇ ਤੁਹਾਨੂੰ ਇੱਥੇ ਹੀ ਬਰੀਫ ਕੀਤਾ।
ਇਹਨਾਂ ਦੀ ਫੰਡਿੰਗ ਜੀ।
ਬਾਕੀ ਕੱਲ ਨੂੰ ਆਪਾਂ ਸਵੇਰੇ ਦੇ ਟਾਈਮ ਪੀਸੀ ਪੂਰੀ ਡਿਟੇਲ ਚ ਕਰਾਂਗੇ।
ਅੱਛਾ ਸਰ, ਏ ਕੇ ਸੰਤਾਲੀ ਮਿਲਣਾ ਕਿੱਡਾ ਖਤਰਨਾਕ, ਕਿਉਂਕਿ ਅਕਸਰ ਗਲੌਕ ਤੱਕ ਸੀਮਿਤ ਰਹਿੰਦਾ ਸੀ।
ਫੰਡਿੰਗ ਕਿੱਥੋਂ ਕਿੱਥੋਂ?
ਪਹਿਲੀ ਵਾਰ ਅੰਮ੍ਰਿਤਸਰ ਪੁਲਿਸ ਦੀ ਕਾਮਯਾਬੀ ਵੀ ਇਹਨੂੰ ਅਸੀਂ ਕਹਾਂਗੇ ਕਿ ਏ ਕੇ
ਇਹ ਬਹੁਤ ਵੱਡੀ ਕਾਮਯਾਬੀ ਜੀ। ਔਰ ਬੇਸਿਕਲੀ ਜਿਹੜਾ ਡਰੋਨਸ ਦੇ ਉੱਤੇ, ਜਿਹੜੇ ਵੱਡੇ ਡਰੋਨ ਨੇ, ਉਹਦੇ ਰਾਹੀਂ ਇਹ ਚੀਜ਼ਾਂ ਆ ਰਹੀਆਂ। ਪਹਿਲਾਂ ਵੀ ਇਹਦੇ ਬਾਰੇ ਇਨਪੁਟ ਆਇਆ ਔਰ ਇਹਨੂੰ ਅੱਗੇ ਅਸੀਂ ਕੈਰੀ ਫਾਰਵਰਡ ਕਰਾਂਗੇ। ਸਾਡੇ ਕੋਲ ਹੋਰ ਵੀ ਬੜੀਆਂ ਲੀਡਸ ਨੇ ਇਸ ਕੰਮ ਤੇ, ਉਹਦੇ ਤੇ ਹੋਰ ਕੰਮ ਕਰਾਂਗੇ।
ਸਰ, ਅੰਮ੍ਰਿਤਸਰ ਵਾਸਤੇ
ਤੇ ਕਿੰਨੇ ਕ ਬੰਦੇ ਹਾਲੇ ਕਿ ਕਿੰਨੇ ਕ ਬੰਦੇ ਜਿਹੜੇ ਨੇ ਇਨਵੋਲਵ ਨੇ?
ਸਰ, ਫੰਡਿੰਗ ਕੌਣ ਕਰ ਰਿਹਾ ਸੀ ਇਹਨਾਂ ਨੂੰ?
ਕਿਉਂਕਿ ਹੈਪੀ ਪੱਚੀਆਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਕਰ ਰਿਹਾ, ਪੁਲਿਸ ਫੜ ਵੀ ਰਹੀ ਹੈ ਬੰਦੇ, ਲੇਕਿਨ ਲਗਾਤਾਰ ਹਰ ਵਾਰ ਨਵਾਂ ਨਾਮ ਆ ਜਾਂਦਾ।
ਤੋ ਮੈਂ ਮੈਂ ਤਾਂ ਤੁਹਾਨੂੰ ਅੱਗੇ ਹੀ ਦੱਸਿਆ ਵੀ ਉਹ ਮ, ਪੈਸੇ ਦੇ ਲਾਲਚ 'ਚ ਵਿੱਚ ਜਿਹੜਾ ਪਹਿਲਾਂ ਆਪਾਂ ਜਿਹੜੇ ਬਾਰਾਂ ਲੋਕ ਫੜੇ ਗਏ ਸੀ, ਉਹ ਵੀ ਇਸੇ ਤਰ੍ਹਾਂ ਸੀਗੇ ਕਿ ਅ, ਜਿਹੜਾ ਲਾਲਚ ਦੇ ਵਿੱਚ, ਪੈਸੇ ਦੇ ਬਹਿ- ਬਹਿਕਾਵੇ ਚ ਆ ਕੇ ਤੇ ਉਹ ਕੰਮ ਕਰਦੇ ਰਹੇ ਆ। ਉਹਦੇ ਚ ਅਜੇ ਤੱਕ ਤਾਂ ਜਿੰਨਾ ਨੈਟਵਰਕ ਸੀਗਾ, ਹੁਣ ਤੱਕ ਸਾਰੇ ਕੇਸ ਆਪਣੇ ਟਰੇਸ ਨੇ ਔਰ ਅੱਗੇ ਵੀ ਜਿਹੜਾ ਸਾਡਾ ਆਹ ਪੂਰਾ ਇਦਾਂ ਹੀ ਅਸੀਂ ਸ਼ਿਕੰਜਾ ਰੱਖਾਂਗੇ ਔਰ ਜਿਹੜਾ ਵੀ ਬੰਦਾ ਇਹੋ ਜਿਹੀ ਆਏਗਾ, ਉਹਦੇ ਖਿਲਾਫ ਸਖਤ ਕਾਰਵਾਈ ਆਪਾਂ ਕੀਤੀ ਵੀ ਹੈ ਤੇ ਅੱਗੇ ਵੀ ਕਰਾਂਗੇ।
ਜੀ।
ਸਰ, ਅੰਮ੍ਰਿਤਸਰ ਵਾਸੀਆਂ ਨੂੰ ਸਰ ਕੀ ਕੁਝ ਕਹਿਣਾ ਚਾਹੋਗੇ? ਕਿਉਂਕਿ ਲੋਕ ਬੜੇ ਸਹਿਮੇ ਹੁੰਦੇ, ਡਰੇ ਹੁੰਦੇ।
ਨਹੀਂ, ਕੋਈ ਸਹਿਮਣ ਵਾਲੀ ਗੱਲ ਹੀ ਨਹੀਂ ਜੀ। ਅਸੀਂ ਸਾਰਾ ਦਿਨ ਲੋਕਾਂ ਨਾਲ ਸੰਪਰਕ ਮੀਟਿੰਗਾਂ ਕਰਦੇ ਹਾਂ। ਮੈਂ ਆਪ ਜਾ ਰਿਹਾ ਹਰ ਜਗ੍ਹਾ, ਕਿਸੇ ਨੇ ਕੋਈ ਇਦਾਂ ਦੀ ਗੱਲ ਨਹੀਂ ਮੈਨੂੰ ਕੀਤੀ। ਔਰ ਮੈਂ ਇਹ ਗੱਲ ਗੁਰੂ ਨਗਰ ਦੇ ਸਾਰੇ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ ਦੀ ਸੁਰੱਖਿਆ ਸਾਡੇ ਵਾਸਤੇ ਸਭ ਤੋਂ ਮਹੱਤਵਪੂਰਨ ਹੈ ਔਰ ਟੌਪ ਪ੍ਰਾਇੋਰਟੀ ਹੈ ਔਰ ਕੋਈ ਕਿਸੇ ਨੂੰ ਇਦਾਂ ਦਾ ਸਿਰ ਨਹੀਂ ਚੁੱਕਣ ਦਿੱਤਾ ਜਾਏਗਾ।
ਸਰ, ਸ਼ਰਾਰਤੀ ਅਨਸਰਾਂ ਨੂੰ ਸਰ ਕੋਈ ਚੇਤਾਵਨੀ ਦੇਣਾ ਚਾਹੋਗੇ?
ਯਾਰ, ਚੇਤਾਵਨੀ ਬੜੀ ਕਲੀਅਰ ਹੈ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਮੈਂ ਯੰਗਸਟਰਸ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਆਪਣੀਆਂ ਜ਼ਿੰਦਗੀਆਂ ਇਦਾਂ ਨਾ ਖਰਾਬ ਕਰੋ ਲੋਕਾਂ ਦੇ ਬਹਿਕਾਵੇ ਚ ਆ ਕੇ।
ਇਸ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝਾ ਕੀਤੀ ਗਈ ਹੈ, ਜਿ- ਅ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਦੱਸਿਆ ਗਿਆ ਕਿ ਹਥਿਆਰ ਜਿਹੜਾ ਏ ਕੇ ਸੰਤਾਲੀ ਜਿਹੜਾ ਕਿ ਉਹਨਾਂ ਵੱਲੋਂ ਬਰਾਮਦ ਕੀਤਾ ਗਿਆ ਹੈ, ਜਿਹੜੇ ਕਿ ਦੋਸ਼ੀ ਸਨ, ਜਿਨ੍ਹਾਂ ਤੋਂ ਏ ਕੇ ਸੰਤਾਲੀ ਦਾ ਹਥਿਆਰ ਬਰਾਮਦ ਕੀਤਾ ਗਿਆ। ਪਿਸਟਲ ਤੋਂ ਲੈ ਕੇ ਹੁਣ ਏ ਕੇ ਸੰਤਾਲੀ ਤੱਕ ਜਿਹੜੇ ਆ ਗੈਂਗਸਟਰਾਂ ਦੇ ਹੱਥ ਪਹੁੰਚ ਚੁੱਕੇ ਆ। ਤਾਂ ਤੁਸੀਂ ਦੇਖ ਸਕਦੇ ਹੋ ਹੈਪੀ ਪਸ਼ੀਆ ਗੈਂਗ ਦੀ ਜਿਹੜੀ ਹੈ ਕਿਸ ਤਰ੍ਹਾਂ ਅ, ਜਿਹੜੀ ਹੈ ਕਿ ਇਹਨਾਂ ਦੇ ਹਥਿਆਰ ਦੀ ਗਿਣਤੀ ਵੱਧ ਰਹੀ ਹੈ ਕਿ ਹੁਣ ਪਿਸਟਲ ਤੋਂ ਏ ਕੇ ਸੰਤਾਲੀ ਤੱਕ ਪਹੁੰਚ ਚੁੱਕੀ ਹੈ, ਜੋ ਕਿ ਸਰਹੱਦ ਪਾਰ ਤੋਂ ਡਰੋਨ ਦੇ ਰਾਹੀਂ ਜਿਹੜਾ ਕਿ ਪੰਜਾਬ ਦੇ ਵਿੱਚ ਸਮਗਲ ਕੀਤਾ ਜਾਂਦਾ, ਹਥਿਆਰ ਪਹੁੰਚਾਇਆ ਜਾਂਦਾ, ਜਿਸ ਕਰਕੇ ਇਹ ਆਪਣੇ ਅ, ਕਾਰਨਾਮੇ ਨੂੰ ਅੰਜਾਮ ਦਿੰਦੇ ਹਨ।